ਖਾਲਸੇ ਨੇ ਵਿਚਾਰਾਂ ਕਰਨ ਮਗਰੋਂ ਫੈਸਲਾ ਕੀਤਾ। ਜ਼ਬਤ ਕੀਤੇ ਗਏ ਹੋਏ ਉਹ 12 ਪਿੰਡ ਜੋ ਨਵਾਬੀ ਦੇਣ ਵੇਲੇ ਖਾਲਸੇ ਨੂੰ ਦਿੱਤੇ ਗਏ ਸਨ, ਜ਼ਕਰੀਆ ਖਾਨ ਉਹਨਾਂ ਦੀ ਜਗੀਰ ਗੁਰੂ ਕੇ ਚੱਕ ਦੇ ਨਾਂ ਹੱਥੀਂ ਲਿਖ ਕੇ ਦੇਵੇ। ਜ਼ਕਰੀਏ ਦੀ ਭੈਣ ਖਾਨੋ, ਜੋ ਕਿ ਫਰਜ਼ੁੱਲਾ ਖਾਨ ਨੂੰ ਵਿਆਹੀ ਹੈ ਤੇ ਉਸਨੇ ਉਸ ਦੇ ਪਿੰਡ ਦਾ ਨਾਮ ਫਰਜ਼ੁੱਲਾਪੁਰ ਰੱਖ ਦਿੱਤਾ ਹੈ। ਉਹ ਨਵਾਬ ਭਾਈ ਕਪੂਰ ਸਿੰਘ ਜੀ ਦਾ ਪਿੰਡ ਵੀ ਹੈ ਤੇ ਉਹਨਾਂ ਦੇ ਮਾਤਾ-ਪਿਤਾ ਉੱਥੇ ਹੀ ਵਸਦੇ ਹਨ। ਉਸ ਪਿੰਡ ਦਾ ਨਾਮ ਬਦਲ ਕੇ ਸਿੰਘਪੁਰਾ ਰੱਖਿਆ ਜਾਵੇ। ਖਾਲਸੇ ਦੀਆਂ ਇਹਨਾਂ ਮੰਗਾਂ ਤੇ ਨਵਾਬ ਕਪੂਰ ਸਿੰਘ ਨੇ ਗਿਲਾ ਕੀਤਾ। ਖਾਲਸਾ ਜੀ, ਇਹ ਕੀ ਮੰਗ ਰਹੇ ਹੋ ਤੇ ਕਿਹਦੇ ਤੋਂ? ਰਾਜ ਕਦੇ ਮੰਗ ਕੇ ਨਹੀਂ ਲਈਦੇ। ਮਹਾਰਾਜ ਦੀ ਕਲਾ ਵਰਤੇਗੀ ਤੇ ਖਾਲਸਾ ਨਿਜ ਬਲ ਨਾਲ ਰਾਜ ਲਵੇਗਾ। ਸੱਚੇ ਪਾਤਸ਼ਾਹ ਪਾਤਸ਼ਾਹੀਆਂ ਬਖਸ਼ ਕੇ ਗਏ ਹਨ ਤੇ ਅਸੀਂ ਤੁਰਕਾਂ ਤੋਂ ਮੰਗਦੇ ਫਿਰੀਏ? ਸਮਾਂ ਨਜ਼ਦੀਕ ਆਣ ਢੁਕਾ ਹੈ। 12 ਪਿੰਡਾਂ ਕੀ, ਖਾਲਸਾ ਪੰਜਾਬ ਦੇ 12,000 ਪਿੰਡਾਂ ਤੇ ਰਾਜ ਕਰੇਗਾ। ਕੇਸਰੀ ਨਿਸ਼ਾਨ ਪੰਜਾਬ ਦੇ ਜ਼ਰੇ ਜ਼ਰੇ ਉੱਤੇ ਝੂਲਣਗੇ। ਨਵਾਬ ਹੁਣ ਦੁੱਖ ਵਿੱਚ ਕੁਰਲਾ ਰਿਹਾ ਹੈ ਤੇ ਖਾਲਸੇ ਦੀ ਹਰ ਕਹੀ ਮੰਨਣ ਲਈ ਤਿਆਰ ਹੈ। ਹਾਲਾਂਕਿ ਜਨਮ ਮਰਨ ਤੇ ਦੁੱਖ ਸੁੱਖ ਮਹਾਰਾਜ ਦੇ ਵੱਸ ਹਨ, ਪਰ ਉਸਨੇ ਗੁਰੂ ਗ੍ਰੰਥ ਸਾਹਿਬ ਤੇ ਪੰਥ ਦਾ ਆਸਰਾ ਤੱਕਿਆ ਹੈ, ਤਾਂ ਖਾਲਸਾ ਮਿਹਰਾਂ ਦੇ ਘਰ ਵਿੱਚ ਆ ਹੀ ਜਾਵੇਗਾ। ਦੁਸ਼ਟਾਂ ਨੂੰ ਆਪਣੀ ਕੀਤੀ ਦਾ ਫਲ ਭੁਗਤਣਾ ਚਾਹੀਦਾ ਹੈ, ਪਰ ਸ਼ਰਨ ਆਏ ਨੂੰ ਬਖਸ਼ਣਾ ਵੀ ਖਾਲਸੇ ਦੇ ਘਰ ਵਿੱਚ ਹੀ ਹੁੰਦਾ ਹੈ। ਨਵਾਬ ਕਪੂਰ ਸਿੰਘ ਦੇ ਬਚਨਾਂ ਤੋਂ ਮਗਰੋਂ ਖਾਲਸੇ ਨੇ ਮੁੜ ਗੁਰਮਤਾ ਸੋਧਿਆ। ਨਿਰਣਾ ਕੀਤਾ ਗਿਆ ਕਿ ਪੰਜ ਸਿੰਘ ਅਰਦਾਸ ਕਰਨ, ਸਤਿਗੁਰਾਂ ਨੂੰ ਬੇਨਤੀ ਕੀਤੀ ਜਾਵੇ ਕਿ ਖਾਨੂ ਦਾ ਪਿਸ਼ਾਬ ਦਾ ਬੰਨ੍ਹ ਟੁੱਟ ਜਾਵੇ ਤੇ ਨਾਲ ਹੀ ਇਹ ਬਚਨ ਵੀ ਕਹੇ ਜਾਣ ਕਿ ਇਹ ਸਭ ਭਾਈ ਤਾਰੂ ਸਿੰਘ ਦੀ ਜੁੱਤੀ ਜ਼ਕਰੀਏ ਦੇ ਸਿਰ ਵੱਜਣ ਤੇ ਹੋਵੇ। ਕੋਈ ਸਿੰਘ ਖਾਨੂ ਦੇ ਸਿਰ ਜੁੱਤੀ ਮਾਰੇ ਤੇ ਨਵਾਬ ਦਾ ਬੰਨ੍ਹ ਟੁੱਟੇ। ਨਾਲ ਹੀ ਇਹ ਬੇਨਤੀ ਵੀ ਕਰੋ ਕਿ ਭਾਈ ਤਾਰੂ ਸਿੰਘ ਜੀ ਦੇ ਦੇਹ ਤਿਆਗਣ ਤੋਂ ਪਹਿਲਾਂ ਜ਼ਕਰੀਆ ਖਾਨ ਦੀ ਮੌਤ ਹੋਵੇ ਤੇ ਸਿੰਘ ਆਪਣੀ ਜੁੱਤੀ ਅੱਗੇ ਲਾ ਕੇ ਲਿਜਾਵੇ ਜ਼ਕਰੀਏ ਖਾਨ ਨੂੰ। ਨਵਾਬ ਕਪੂਰ ਸਿੰਘ ਨੇ ਭਾਈ ਸੁਬੇਗ ਸਿੰਘ ਨੂੰ ਇਹ ਵੀ ਕਿਹਾ ਕਿ ਸਭ ਤੋਂ ਪਹਿਲਾਂ ਪ੍ਰਵਾਨਗੀ ਭਾਈ ਤਾਰੂ ਸਿੰਘ ਤੋਂ ਲੈਣੀ ਹੈ, ਉਹਨਾਂ ਦੀ ਆਗਿਆ ਤੋਂ ਬਿਨਾਂ ਕੋਈ ਕੰਮ ਨਹੀਂ ਕਰਨਾ। ਪੰਥ ਵੱਲੋਂ ਵੀ ਭਾਈ ਤਾਰੂ ਸਿੰਘ ਨੂੰ ਬੇਨਤੀ ਕਰ ਦਿਓ ਕਿ ਖਾਲਸੇ ਨੇ ਇਹ ਗੁਰਮਤਾ ਕੀਤਾ ਹੈ। ਖਾਲਸੇ ਤੋਂ ਵਿਦਾ ਲੈਣ ਵੇਲੇ ਭਾਈ ਸੁਬੇਗ ਸਿੰਘ ਨੇ ਧਰਤੀ ਨੂੰ ਛੁਹਾ ਕੇ ਹੱਥ ਮੱਥੇ ਨੂੰ ਲਾਇਆ ਤੇ ਖਾਲਸੇ ਨੂੰ ਨਮਨ ਕੀਤਾ। ਖਾਲਸੇ ਦੇ ਬਚਨ ਸਿਰ ਉੱਤੇ ਟਿਕਾ ਕੇ ਭਾਈ ਸੁਬੇਗ ਸਿੰਘ ਲਾਹੌਰ ਵੱਲ ਤੁਰ ਪਏ। ਸਭ ਤੋਂ ਪ੍ਰਥਮ ਉਹਨਾਂ ਜਾ ਕੇ ਭਾਈ ਤਾਰੂ ਸਿੰਘ ਨੂੰ ਫਤਿਹ ਬੁਲਾਈ। ਖਾਲਸੇ ਨਾਲ ਹੋਈ ਸਾਰੀ ਗੱਲਬਾਤ ਉਹਨਾਂ ਭਾਈ ਸਾਹਿਬ ਨੂੰ ਦੱਸੀ ਤੇ ਨਾਲ ਹੀ ਖਾਲਸੇ ਪੰਥ ਦੇ ਗੁਰਮਤੇ ਤੋਂ ਵੀ ਜਾਣੂ ਕਰਵਾਇਆ।
ਭਾਈ ਤਾਰੂ ਸਿੰਘ ਨੇ ਸਾਰੀ ਵਾਰਤਾ ਪ੍ਰੇਮ ਨਾਲ ਸੁਣੀ ਤੇ ਜਦ ਹੀ ਖਾਲਸਾ ਪੰਥ ਦਾ ਨਾਮ ਆਇਆ ਤਾਂ ਉਹਨਾਂ ਨੇ ਉੱਠ ਕੇ ਧਰਤੀ ਨੂੰ ਹੱਥ ਛੁਹਾ ਕੇ ਮੱਥੇ ਨੂੰ ਲਾਇਆ ਤੇ ਖਾਲਸਾ ਪੰਥ ਨੂੰ ਨਮਸਕਾਰ ਕੀਤੀ ਤੇ ਬੋਲੇ, ਮੇਰੇ ਸਰੀਰ ਦੇ ਲਹੂ ਦਾ ਆਖਰੀ ਕਤਰਾ ਵੀ ਖਾਲਸਾ ਪੰਥ ਤੋਂ ਕੁਰਬਾਨ ਹੈ। ਸਾਰੀ ਕਲਾ ਖਾਲਸੇ ਦੀ ਹੀ ਹੈ। ਮੈਂ ਤਾਂ ਖਾਲਸੇ ਦਾ ਅਦਨਾ ਜਿਹਾ ਸੇਵਕ ਹਾਂ। ਮੇਰੀ ਇੰਨੀ ਔਕਾਤ ਕਿੱਥੇ ਕਿ ਖਾਲਸਾ ਪੰਥ ਦੇ ਹੁਕਮ ਵੱਲ ਪਿੱਠ ਕਰਾਂ ਤੇ ਖਾਲਸੇ ਦੀ ਕਹੀ ਮੋੜ ਸਕਾਂ। ਖਾਲਸੇ ਦੀਆਂ ਬੇਅੰਤ ਬਖਸ਼ਿਸ਼ਾਂ ਨੇ ਮੇਰੇ ਉੱਤੇ ਤੇ ਮੇਰਾ ਸਰੀਰ ਖਾਲਸੇ ਪੰਥ ਦੇ ਲੇਖੇ ਹੈ। ਮੇਰੀ ਦੇਹ ਨੇ ਜੇ ਇੰਨੀ ਦ੍ਰਿੜਤਾ ਦਿਖਾਈ ਹੈ ਤਾਂ ਇਹ ਤਾਕਤ ਵੀ ਖਾਲਸੇ ਪੰਥ ਤੋਂ ਹੀ ਆਈ ਹੈ। ਖਾਲਸੇ ਦੀ ਅਰਦਾਸ ਤਾਂ ਦਰਗਾਹੀ ਪ੍ਰਵਾਨ ਹੈ। ਸਾਡੇ ਜਿਹੇ ਸੇਵਕਾਂ ਦੀ ਇੰਨੀ ਪਾਇਆ ਕਿੱਥੇ ਤੋਂ ਮੁਨਕਰ ਹੋਈਏ। ਖਾਲਸਾ ਜਿਹਨੂੰ ਚਾਹੇ ਰੱਖ ਲਵੇ, ਜਿਹਨੂੰ ਚਾਹੇ ਮਾਰ ਦੇਵੇ, ਇੰਨੀ ਸਮਰੱਥਾ ਹੈ ਖਾਲਸਾ ਪੰਥ ਦੀ। ਖਾਲਸਾ ਤਾਂ ਸ਼ਹੀਦੀ ਦੇਗਾਂ ਦੇ ਬਚੇ ਹੋਏ ਨੁਗਦੇ ਦੇ ਗੋਲੇ ਨਾਲ ਵੱਡੇ ਵੱਡੇ ਪਾਤਸ਼ਾਹਾਂ ਦੀਆਂ ਪਾਤਸ਼ਾਹੀਆਂ ਨੂੰ ਮਿੱਟੀ ਵਿੱਚ ਮਿਲਾ ਸਕਦਾ ਹੈ। ਖਾਲਸੇ ਦੇ ਸਲੋਤਰ ਜਦ ਸੁਨਹਿਰਿਆਂ ਤੋਂ ਕੱਢ ਕੇ ਪੁੱਠੇ ਕਰਕੇ ਰੱਖੇ ਜਾਂਦੇ ਹਨ ਤਾਂ ਵੱਡੀਆਂ ਵੱਡੀਆਂ ਸਲਤਨਤਾਂ ਦੇ ਸਿਰਾਂ ਤੋਂ ਛਤਰ ਉੱਡ ਜਾਂਦੇ ਹਨ। ਸੋ ਭਾਈ ਸੁਬੇਗ ਸਿੰਘ ਜੀ, ਮੈਨੂੰ ਖਾਲਸੇ ਦੀ ਹਰ ਤਰ੍ਹਾਂ ਦੀ ਕਹੀ ਮਨਜ਼ੂਰ ਹੈ। ਭਾਈ ਤਾਰੂ ਸਿੰਘ ਦੀ ਸਹਿਮਤੀ ਤੋਂ ਮਗਰੋਂ ਭਾਈ ਸੁਬੇਗ ਸਿੰਘ ਜ਼ਕਰੀਏ ਕੋਲ ਗਏ ਤੇ ਖਾਲਸੇ ਦੀ ਅਰਦਾਸ ਬਾਰੇ ਦੱਸਿਆ। ਜ਼ਕਰੀਆ ਦੋਨੋਂ ਹੱਥ ਜੋੜਦਾ ਹੋਇਆ ਬੋਲਿਆ, ਤੁਸੀਂ ਤੁਰੰਤ ਭਾਈ ਤਾਰੂ ਸਿੰਘ ਦੀ ਜੁੱਤੀ ਮੰਗਵਾਓ, ਦੇਰ ਨਾ ਲਾਓ। ਖਾਲਸਾ ਪੰਥ ਚਾਹੇ ਜਿੰਨੇ ਵੀ ਛਿੱਤਰ ਮਾਰ ਲਵੇ, ਬਸ ਮੇਰੀ ਖਲਾਸੀ ਕਰਵਾਏ ਇਸ ਬਿਪਤਾ ਤੋਂ। ਭਾਈ ਤਾਰੂ ਸਿੰਘ ਜੀ ਦੇ ਪੈਰਾਂ ਵਿੱਚ ਤਾਂ ਜੁੱਤੀ ਹੈ ਨਹੀਂ ਸੀ। ਹੋ ਸਕਦਾ ਹੈ ਹੰਕਾਰੇ ਹੋਏ ਸਿਪਾਹੀਆਂ ਨੇ ਗ੍ਰਿਫਤਾਰੀ ਵੇਲੇ ਪੈਰ ਜੁੱਤੀ ਪਾਉਣ ਹੀ ਨਾ ਦਿੱਤੀ ਹੋਵੇ ਤੇ ਜਾਂ ਇਹ ਵੀ ਹੋ ਸਕਦਾ ਮਗਰੋਂ ਕਿਤੇ ਗੁਆਚ ਗਈ ਹੋਵੇ। ਭਾਈ ਸੁਬੇਗ ਸਿੰਘ ਨਵੀਂ ਜੁੱਤੀ ਲੈ ਕੇ ਗਏ ਤੇ ਭਾਈ ਤਾਰੂ ਸਿੰਘ ਦੇ ਪੈਰਾਂ ਵਿੱਚ ਪਵਾਈ ਗਈ। ਉਹੀ ਜੁੱਤੀ ਲੈ ਕੇ ਹੁਣ ਭਾਈ ਸੁਬੇਗ ਸਿੰਘ ਜ਼ਕਰੀਏ ਕੋਲ ਆਏ। ਜ਼ਕਰੀਏ ਨੇ ਭਾਵੇਂ ਆਪਣੀ ਗਰਜ਼ ਲਈ ਹੀ ਸਹੀ, ਭਾਈ ਤਾਰੂ ਸਿੰਘ ਦੀ ਜੁੱਤੀ ਫੜ ਕੇ ਆਪਣੇ ਮੱਥੇ ਨੂੰ ਲਾਈ ਤੇ ਆਪਣੇ ਸਿਰ ਵਿੱਚ ਮਾਰਨ ਲਈ ਭਾਈ ਸੁਬੇਗ ਸਿੰਘ ਨੂੰ ਫੜਾ ਦਿੱਤੀ। ਜੁੱਤੀ ਵੱਜਦਿਆਂ ਹੀ ਜ਼ਕਰੀਏ ਦੇ ਪਿਸ਼ਾਬ ਦਾ ਬੰਨ੍ਹ ਟੁੱਟ ਗਿਆ। ਜਿਉਂ-ਜਿਉਂ ਜੁੱਤੀ ਉਸ ਦੇ ਸਿਰ ਪਵੇ, ਉਸ ਨੂੰ ਪਿਸ਼ਾਬ ਆਉਂਦਾ ਜਾਏ ਤੇ ਸੂਲ ਠੀਕ ਹੋਈ ਜਾਵੇ। ਕਈ ਜੁੱਤੀਆਂ ਵੱਜਣ ਮਗਰੋਂ ਜਦ ਜ਼ਕਰੀਏ ਦਾ ਦੁੱਖ ਲਗਭਗ ਜਾਂਦਾ ਰਿਹਾ ਤਾਂ ਉਹ ਬੋਲਿਆ, ਧੰਨ ਭਾਗ ਮੇਰੇ ਜੋ ਭਾਈ ਤਾਰੂ ਸਿੰਘ ਤੇ ਖਾਲਸਾ ਪੰਥ ਨੇ ਮੇਰੇ ਜਿਹੇ ਪਾਪੀ ਤੇ ਕਿਰਪਾ ਕੀਤੀ ਹੈ। ਮੈਂ ਜ਼ੁਲਮ ਕੀਤੇ ਤੇ ਉਹਨਾਂ ਫੇਰ ਵੀ ਮੈਨੂੰ ਬਖਸ਼ਿਆ। ਧੰਨ ਹੈ ਭਾਈ ਤਾਰੂ ਸਿੰਘ ਤੇ ਧੰਨ ਹੈ ਖਾਲਸਾ ਪੰਥ। ਗੁਰੂ ਨਾਨਕ ਜੀ ਦਾ ਕੜਾਹ ਤਿਆਰ ਕਰਕੇ ਵਰਤਾਇਆ ਜਾਵੇ, ਉਸਨੇ ਦਰਬਾਰੀਆਂ ਨੂੰ ਹੁਕਮ ਕੀਤਾ। ਕਾਜ਼ੀ ਮੁਲਾਣਿਆਂ ਦੇ ਮੱਥਿਆਂ ਤੋਂ ਮੁੜ੍ਹਕਾ ਚੋ ਰਿਹਾ ਸੀ। ਉਹਨਾਂ ਨੂੰ ਨਵਾਬ ਦਾ ਦੀਨ ਖਿਸਕਦਾ ਜਾਪ ਰਿਹਾ ਸੀ। ਜ਼ਕਰੀਏ ਨੇ ਗਰੀਬਾਂ ਨੂੰ ਖੈਰਾਤ ਵੰਡੀ ਤੇ ਖੁਸ਼ੀਆਂ ਮਨਾਈਆਂ।
ਅਗਲੇ ਦਿਨ ਨਵਾਬ ਨਵੀਆਂ ਪੁਸ਼ਾਕਾਂ ਪਹਿਨੀ ਤੰਦਰੁਸਤ ਹੋ ਕੇ ਕਚਹਿਰੀ ਵਿੱਚ ਬੈਠਾ ਸੀ। ਮੇਰੇ ਅੰਦਰ ਕਿਸੇ ਪ੍ਰਕਾਰ ਦਾ ਸ਼ੱਕ ਸ਼ੰਕਾ ਨਹੀਂ ਰਿਹਾ ਕਿ ਖਾਲਸਾ ਪੰਥ ਜ਼ਾਹਰਾ ਕਲਾ ਵਰਤਾਉਣ ਵਿੱਚ ਸਮਰੱਥ ਹੈ, ਗੁਰੂ ਸਮਰੱਥ ਹੈ, ਬਾਣੀ ਸੱਚ ਹੈ ਤੇ ਸੱਚੀ ਸੁੱਚੀ ਹੈ ਸਿੱਖਾਂ ਦੀ ਸਿੱਖੀ। ਇਹ ਸਭ ਮੈਂ ਕਿਸੇ ਦੇ ਕਹੇ ਜਾਂ ਦੇਖੇ ਨਹੀਂ ਕਹਿ ਰਿਹਾ, ਮੈਂ ਆਪਣੇ ਉੱਤੇ ਬੀਤੀ ਦੇ ਅਨੁਭਵ ਨਾਲ ਕਹਿ ਰਿਹਾ ਹਾਂ। ਜੇ ਸਿੰਘ ਦੀ ਜੁੱਤੀ ਵਿੱਚ ਏਡੀ ਕਰਾਮਾਤ ਹੈ ਤਾਂ ਸੋਚੋ ਸਿੱਖ ਵਿੱਚ ਕਿੰਨੀ ਹੋਵੇਗੀ, ਤੇ ਜੇ ਇਕੱਲਾ ਸਿੱਖ ਐਸਾ ਕਰਾਮਾਤੀ ਹੈ ਤਾਂ ਸਮੁੱਚੇ ਖਾਲਸਾ ਪੰਥ ਵਿੱਚ ਕਿੱਡੀ ਕਰਾਮਾਤ ਹੋਏਗੀ। ਫਿਰ ਮਨੁੱਖੀ ਬੁੱਧੀ ਰਾਹੀਂ ਇਹ ਅੰਦਾਜ਼ਾ ਲਾਉਣਾ ਤਾਂ ਸੰਭਵ ਨਹੀਂ ਕਿ ਗੁਰੂ ਕੈਸੀਆਂ ਕਰਾਮਾਤਾਂ ਕਰਨ ਦੇ ਸਮਰੱਥ ਹੋਣਗੇ। ਮੇਰਾ ਨਮਸਕਾਰ ਹੈ ਗੁਰੂ ਨੂੰ, ਸਿੱਖ ਨੂੰ ਤੇ ਖਾਲਸਾ ਪੰਥ ਨੂੰ। ਇਹ ਕੁਝ ਬੋਲਦਾ ਹੋਇਆ ਜ਼ਕਰੀਆ ਖਾਨ ਕੋਈ ਹੋਰ ਜ਼ਕਰੀਆ ਖਾਨ ਜਾਪ ਰਿਹਾ ਸੀ। ਇਹ ਉਹ ਤਾਂ ਨਹੀਂ ਸੀ ਜਿਸ ਨੂੰ ਅਸੀਂ ਜਾਣਦੇ ਸਾਂ। ਪਾਪੀ, ਜ਼ਾਲਮ ਤੇ ਹੰਕਾਰੀ ਨਵਾਬ ਸਿੰਘ ਦੀ ਜੁੱਤੀ ਸਿਰ ਵੱਜਣ ਨਾਲ ਹੀ ਬਦਲਿਆ ਹੋਇਆ ਜਾਪ ਰਿਹਾ ਸੀ। ਅੱਜ ਤੋਂ ਸਿੰਘਾਂ ਉੱਤੇ ਕਿਸੇ ਕਿਸਮ ਦਾ ਤਸ਼ੱਦਦ ਜਾਂ ਜ਼ੁਲਮ ਨਹੀਂ ਕੀਤਾ ਜਾਵੇਗਾ। ਮੈਂ ਆਪਣੀ ਔਲਾਦ ਨੂੰ ਵੀ ਇਹ ਕਿਹਾ ਹੈ ਕਿ ਸਿੰਘਾਂ ਨਾਲ ਨੇੜਤਾ ਬਣਾ ਕੇ ਰੱਖੀ ਜਾਵੇ। ਮੈਂ ਚਾਹੁੰਦਾ ਹਾਂ ਕਿ ਸਿੱਖਾਂ ਨੂੰ ਲਾਹੌਰ ਦਰਬਾਰ ਦੇ ਹੋਰ ਨੇੜੇ ਕੀਤਾ ਜਾਵੇ। ਭਾਈ ਸੁਬੇਗ ਸਿੰਘ ਨੂੰ ਮੁਖਾਤਿਬ ਹੁੰਦਿਆਂ ਉਹ ਬੋਲਿਆ, ਜੇ ਤੁਸੀਂ ਮੇਰੀਆਂ ਸਾਰੀਆਂ ਪੁਰਾਣੀਆਂ ਗਲਤੀਆਂ ਦੀ ਮੈਨੂੰ ਮਾਫ਼ੀ ਦਿਓ ਤਾਂ ਮੈਂ ਨਵਾਬੀ ਤੋਂ ਬਿਨਾਂ ਤੁਹਾਨੂੰ ਕੋਈ ਵੀ ਮੂੰਹ ਮੰਗਿਆ ਰੁਤਬਾ ਦੇਣਾ ਚਾਹੁੰਦਾ ਹਾਂ। ਖਾਲਸੇ ਨੇ ਕੁਝ ਵੀ ਮੰਗਣਾ ਹੈ ਤਾਂ ਸਤਿਗੁਰਾਂ ਤੋਂ ਮੰਗਣਾ ਹੈ। ਦੁਨਿਆਵੀ ਤਖਤਾਂ ਤੋਂ ਕਦੇ ਖਾਲਸਾ ਕੁਝ ਮੰਗੇਗਾ ਨਹੀਂ। ਹਾਂ, ਆਪਣਾ ਹੱਕ ਜ਼ਰੂਰ ਧੌਣ ਤੇ ਗੋਡਾ ਰੱਖ ਕੇ ਲੈ ਲਵੇਗਾ। ਆਖਰੀ ਸਤਰ ਭਾਈ ਸੁਬੇਗ ਸਿੰਘ ਨੇ ਮੁਸਕਰਾਉਂਦਿਆਂ ਕਹੀ। ਤੇ ਫਿਰ ਆਪਣਾ ਹੱਕ ਜਾਣ ਕੇ ਹੀ ਲੈ ਲਓ, ਨਵਾਬ ਬੋਲਿਆ। ਭਾਈ ਸੁਬੇਗ ਸਿੰਘ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਐਸਾ ਅਹੁਦਾ ਲਾਹੌਰ ਦਰਬਾਰ ਵਿੱਚ ਸਿੱਖਾਂ ਨੂੰ ਮਿਲ ਜਾਵੇ ਜਿਸ ਨਾਲ ਖਾਲਸਾ ਪੰਥ ਦਾ ਕੁਝ ਸਵਾਰਿਆ ਜਾ ਸਕੇ, ਖਾਲਸੇ ਦੀ ਸ਼ਾਨ ਉੱਚੀ ਹੋਵੇ। ਕਚਹਿਰੀ ਦੇ ਚਬੂਤਰੇ ਦਾ ਮੁਖਤਿਆਰ ਕਿਸੇ ਸਿੰਘ ਨੂੰ ਲਾਇਆ ਜਾਵੇ ਤੇ ਉਸੇ ਸਿੰਘ ਦੇ ਨਾਮ ਦਾ ਸਿੱਕਾ ਵੀ ਚਲਾਇਆ ਜਾਵੇ। ਅੱਜ ਤੋਂ ਤੁਸੀਂ ਚਬੂਤਰੇਦਾਰ ਹੋਏ ਤੇ ਟਕਸਾਲ ਵੀ ਤੁਹਾਡੇ ਨਾਮ ਹੋਈ। ਭਾਈ ਸੁਬੇਗ ਸਿੰਘ ਦੇ ਕਹਿਣ ਦੀ ਦੇਰ ਸੀ ਕਿ ਜ਼ਕਰੀਏ ਨੇ ਦੋਹੇ ਗੱਲਾਂ ਫੌਰੀ ਤੌਰ ਤੇ ਮੰਨ ਲਈਆਂ। ਚਬੂਤਰੇ ਦੀ ਤਾਬੇਦਾਰੀ ਭਾਈ ਸੁਬੇਗ ਸਿੰਘ ਨੂੰ ਲਿਖ ਦਿੱਤੀ ਗਈ। ਹੇਠਾਂ ਧਰਤੀ ਹੈ ਤੇ ਉੱਤੇ ਆਕਾਸ਼। ਮੁਗਲਾਂ ਦੀ ਸਲਤਨਤ ਧਰਤੀ ਤੇ ਹੈ ਤੇ ਖਾਲਸੇ ਦੀ ਆਕਾਸ਼ੀ। ਖਾਲਸੇ ਦਾ ਤਖਤ ਉੱਚਾ ਹੈ। ਭਾਈ ਸੁਬੇਗ ਸਿੰਘ ਨੇ ਜੋ ਸਿੱਕਾ ਜਾਰੀ ਕਰਵਾਇਆ, ਉਸ ਉੱਤੇ ਇਹ ਇਬਾਰਤ ਲਿਖੀ ਗਈ। ਭਾਈ ਸੁਬੇਗ ਸਿੰਘ ਨੇ ਆਪਣੇ ਪਹਿਲੇ ਕੰਮਾਂ ਵਿੱਚ ਇੱਕ ਕੰਮ ਇਹ ਕਰਵਾਇਆ ਕਿ ਜਿਨ੍ਹਾਂ ਚਰਖੜੀਆਂ ਤੇ ਚਾੜ੍ਹ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ, ਉਹ ਪਟਵਾ ਦਿੱਤੀਆਂ। ਸ਼ਹੀਦ ਗੰਜ ਨਾਮੀ ਸਥਾਨ ਤੇ ਸਿੰਘਾਂ ਦੇ ਕੰਧਾਂ ਵਿੱਚ ਚਿਣੇ ਹੋਏ ਸਿਰ ਕਢਵਾ ਕੇ ਉਹਨਾਂ ਦਾ ਸਸਕਾਰ ਕੀਤਾ ਗਿਆ।
ਕੁਝ ਦਿਨਾਂ ਮਗਰੋਂ ਜ਼ਕਰੀਆ ਖਾਨ ਦੇ ਦਰਾਂ ਤੇ ਮੌਤ ਦੇ ਫਰਿਸ਼ਤਿਆਂ ਨੇ ਆ ਦਸਤਕ ਦਿੱਤੀ। ਜ਼ਕਰੀਏ ਦੇ ਤੁਰ ਜਾਣ ਦੀ ਖ਼ਬਰ ਸਾਰੇ ਲਾਹੌਰ ਵਿੱਚ ਫੈਲ ਗਈ। ਭਾਈ ਤਾਰੂ ਸਿੰਘ ਦੀ ਖੋਪਰੀ ਉਤਰੀ ਨੂੰ ਅੱਜ 22 ਦਿਨ ਹੋ ਗਏ ਸਨ। 22 ਦਿਨਾਂ ਤੋਂ ਉਹ ਚੌਂਕੜੇ ਵਿੱਚ ਬੈਠੇ ਨਾਮ ਬਾਣੀ ਦਾ ਜਾਪ ਕਰਦੇ ਰਹੇ। ਸਿੱਖ ਦੇ ਬਚਨ ਮਹਾਰਾਜ ਨੇ ਪੁਗਾ ਦਿੱਤੇ ਸਨ। ਭਾਈ ਤਾਰੂ ਸਿੰਘ ਦਾ ਪ੍ਰਣ ਪੂਰਾ ਹੋ ਗਿਆ ਸੀ। ਕਾਜ਼ੀ ਮੁਲਾਣਿਆਂ ਨੂੰ ਛੱਡ ਕੇ ਬਾਕੀ ਸਭ ਖੁਸ਼ੀਆਂ ਮਨਾ ਰਹੇ ਸਨ। ਦੁਸ਼ਟ ਚਲਾਣਾ ਕਰ ਗਿਆ ਹੈ ਭਾਈ ਤਾਰੂ ਸਿੰਘ ਜੀ, ਇੱਕ ਸਿੰਘ ਨੇ ਆ ਕੇ ਭਾਈ ਸਾਹਿਬ ਨੂੰ ਦੱਸਿਆ। ਮੇਰੇ ਲਈ ਚਿਖਾ ਤਿਆਰ ਕੀਤੀ ਜਾਵੇ। ਭਾਈ ਤਾਰੂ ਸਿੰਘ ਦੇ ਬਚਨ ਕਰਦਿਆਂ ਹੀ ਸਿੰਘ ਨੇ ਉਸੇ ਤਰ੍ਹਾਂ ਕੀਤਾ। ਸਤਿਗੁਰਾਂ ਨੇ ਖਾਲਸੇ ਦੀ ਪੈਜ ਰੱਖੀ ਹੈ, ਜੁਗਾਂ ਤੀਕ ਇਹ ਸਾਖੀ ਪੰਥ ਵਿੱਚ ਜਿਉਂਦੀ ਰਹੇਗੀ। ਭਾਈ ਤਾਰੂ ਸਿੰਘ ਜੀ ਨੇ ਇਹ ਬੋਲ ਕਹਿੰਦਿਆਂ ਸਿੰਘਾਂ ਨੂੰ ਬੇਨਤੀ ਕੀਤੀ ਕਿ ਇਸ਼ਨਾਨ ਲਈ ਉਹਨਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਸਰੋਵਰ ਤੋਂ ਜਲ ਲਿਆ ਦਿੱਤਾ ਜਾਵੇ। ਉਹਨਾਂ ਆਪ ਇਸ਼ਨਾਨ ਕੀਤਾ। ਜਪਜੀ ਪੜ੍ਹਦਿਆਂ ਕੜਾਹ ਪ੍ਰਸ਼ਾਦ ਤਿਆਰ ਕੀਤਾ ਗਿਆ। ਆਨੰਦ ਸਾਹਿਬ ਪੜ੍ਹ ਕੇ ਅਰਦਾਸ ਕੀਤੀ ਗਈ। ਭਾਈ ਤਾਰੂ ਸਿੰਘ ਜੀ ਨੇ ਅਰਦਾਸ ਮਗਰੋਂ ਮੱਥਾ ਟੇਕਿਆ ਤੇ ਹੁਕਮਨਾਮਾ ਚੱਲਦਿਆਂ ਉਹਨਾਂ ਦੀ ਦੇਹ ਸੰਸਾਰ ਤੋਂ ਓਹਲਾ ਕਰ ਗਈ। ਸਿੰਘਾਂ ਨੇ ਰਲ ਕੇ ਸ਼ਬਦ ਗਾਉਣਾ ਸ਼ੁਰੂ ਕੀਤਾ। ਸੇਵਕ ਕੀ ਓੜਕ ਨਿਬਹੀ ਪ੍ਰੀਤ, ਜੀਵਤ ਸਾਹਿਬ ਸੇਵਿਓ, ਆਪਣਾ ਚਲਤੇ ਰਾਖਿਓ ਚੀਤ। ਜੈਸੀ ਆਗਿਆ ਕੀਨੀ ਠਾਕੁਰ, ਤਿਸ ਤੇ ਮੁਖ ਨਹੀਂ ਮੋਰਿਓ। ਸਹਿਜ ਆਨੰਦ ਰਖਿਓ ਗ੍ਰਹਿ ਭੀਤਰ, ਉਠ ਉਆਹੂ ਕਉ ਦੌਰਿਓ। ਆਗਿਆ ਮਹਿ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ। ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੈ ਲੈ ਮਾਨਿਓ। ਭਇਓ ਕਿਰਪਾਲ ਠਾਕੁਰ ਸੇਵਕ ਕੋ, ਸਵਰੇ ਹਲਤ ਪਲਾਤਾ। ਧੰਨ ਸੇਵਕ ਸਫਲ ਉਹ ਆਇਆ, ਜਿਨ ਨਾਨਕ ਖਸਮ ਪਛਾਤਾ। ਭਾਈ ਸੁਬੇਗ ਸਿੰਘ ਵੀ ਉਸੇ ਸਮੇਂ ਉੱਥੇ ਪਹੁੰਚ ਗਏ ਸਨ। ਭਾਈ ਤਾਰੂ ਸਿੰਘ ਜੀ ਦੀ ਦੇਹ ਨੂੰ ਬਹੁਤ ਸਤਿਕਾਰ ਨਾਲ ਸਿੰਘਾਂ ਨੇ ਚਿਖਾ ਉੱਤੇ ਟਿਕਾਇਆ ਤੇ ਅਗਨ ਦਿਖਾਈ ਗਈ। ਚੰਦਨ ਦੀਆਂ ਲੱਕੜਾਂ ਵਿੱਚੋਂ ਲਾਟਾਂ ਨਿਕਲਣ ਲੱਗੀਆਂ। ਭਾਈ ਤਾਰੂ ਸਿੰਘ ਨੂੰ ਸ਼ਹੀਦ ਸਿੰਘ ਆਪ ਲੈਣ ਲਈ ਆਏ। ਦੋ ਤਾਰੇ ਵੱਜ ਰਹੇ ਹਨ ਤੇ ਕੀਰਤਨ ਹੋ ਰਿਹਾ ਹੈ। ਭਾਈ ਸਾਹਿਬ ਦੇ ਸੱਚਖੰਡ ਸਫ਼ਰ ਲਈ ਉੱਡਣੇ ਘੋੜੇ ਤੇ ਹਾਥੀ ਦਰਗਾਹ ਵਿੱਚੋਂ ਆਏ ਹਨ। ਇੱਕ ਪਾਸੇ ਤਾਂ ਭਾਈ ਤਾਰੂ ਸਿੰਘ ਜੀ ਨੂੰ ਬਿਬਾਨ ਵਿੱਚ ਬਿਠਾ ਕੇ ਲਿਜਾਇਆ ਜਾ ਰਿਹਾ ਹੈ ਤੇ ਦੂਜੇ ਪਾਸੇ ਜ਼ਕਰੀਏ ਨੂੰ ਜਮਦੂਤ ਜੁੱਤੀਆਂ ਮਾਰਦੇ ਹੋਏ ਲਿਜਾ ਰਹੇ ਹਨ। ਜੁੱਤੀਆਂ ਵੀ ਉਹ ਜਿਨ੍ਹਾਂ ਵਿੱਚ ਮੇਖਾਂ ਗੱਡੀਆਂ ਹੋਈਆਂ ਹਨ। ਖਾਲੂ ਨੂੰ ਲਿਜਾ ਕੇ ਨਰਕਾਂ ਵਿੱਚ ਸੁੱਟ ਦਿੱਤਾ ਗਿਆ, ਪਰ ਧਰਮਰਾਜ ਦਾ ਹੁਕਮ ਹੈ ਕਿ ਹਰ ਰੋਜ਼ ਇਸ ਦੇ ਸਿਰ 100 ਜੁੱਤੀਆਂ ਮਾਰੀਆਂ ਜਾਣ।
ਭਾਈ ਤਾਰੂ ਸਿੰਘ ਨੂੰ ਸਤਿਗੁਰਾਂ ਦੇ ਹਜ਼ੂਰ ਲਿਜਾਇਆ ਗਿਆ ਤੇ ਬੈਠਣ ਲਈ ਥਾਂ ਦਿੱਤੀ ਗਈ। ਪਹਿਲਾਂ ਹੋ ਚੁੱਕੇ ਬੇਅੰਤ ਸ਼ਹੀਦਾਂ ਵਿੱਚ ਭਾਈ ਤਾਰੂ ਸਿੰਘ ਜੀ ਦੀ ਉਸਤਤ ਹੋ ਰਹੀ ਸੀ। ਭਾਈ ਸਾਹਿਬ ਨੂੰ ਕਲਗੀਧਰ ਪਿਤਾ ਜੀ ਮਹਾਰਾਜ ਦੇ ਚਾਰ ਸਾਹਿਬਜ਼ਾਦਿਆਂ ਦੀ ਡਿਉਢੀ ਦਾ ਡਿਉਢੀਦਾਰ ਬਣਾਇਆ ਗਿਆ। ਸ਼ਹੀਦਾਂ ਵਿੱਚੋਂ ਸਿਰਮੌਰ ਭਾਈ ਮਨੀ ਸਿੰਘ ਡਿਉਢੀ ਦੇ ਸੱਜੇ ਪਾਸੇ ਦੇ ਡਿਉਢੀਦਾਰ ਹਨ ਤੇ ਭਾਈ ਤਾਰੂ ਸਿੰਘ ਜੀ ਨੂੰ ਖੱਬੇ ਪਾਸੇ ਥਾਂ ਦਿੱਤੀ ਗਈ ਹੈ। ਉੱਥੇ ਹੀ ਉਹਨਾਂ ਦਾ ਨਿਵਾਸ ਸਥਾਨ ਬਣਾਇਆ ਗਿਆ ਹੈ। ਇੱਧਰ ਲਾਹੌਰ ਵਿੱਚ ਖਾਲਸੇ ਦੀ ਰੀਤੀ ਅਨੁਸਾਰ ਜਿੱਥੇ ਵੀ ਕੋਈ ਸਿੰਘ ਸ਼ਹੀਦ ਹੋਵੇ, ਉੱਥੇ ਗੁਰਦੁਆਰਾ ਸਾਹਿਬ ਉਸਾਰਿਆ ਜਾਂਦਾ ਹੈ। ਭਾਈ ਤਾਰੂ ਸਿੰਘ ਜੀ ਦਾ ਸ਼ਹੀਦ ਗੰਜ ਉਸਾਰਿਆ ਗਿਆ ਹੈ ਤੇ ਨਿਸ਼ਾਨ ਝੁਲਾਇਆ ਗਿਆ। ਲਾਹੌਰ ਨਿਵਾਸੀ ਭਾਈ ਸਾਹਿਬ ਦੀ ਸ਼ਹੀਦੀ ਅਸਥਾਨ ਤੇ ਆ ਕੇ ਜੋ ਵੀ ਮੰਗਦੇ ਹਨ, ਮਿਲਦਾ ਹੈ। ਲਾਹੌਰ ਨਿਵਾਸੀਆਂ ਦੀਆਂ ਝੋਲੀਆਂ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਅਸਥਾਨ ਤੋਂ ਭਰੀਆਂ ਜਾ ਰਹੀਆਂ ਨੇ। ਸਾਰੇ ਲਾਹੌਰ ਵਿੱਚ ਹੁਣ ਕਿਸੇ ਹੋਰ ਪੀਰ ਫਕੀਰ ਦੀ ਨਹੀਂ, ਸਗੋਂ ਭਾਈ ਤਾਰੂ ਸਿੰਘ ਜੀ ਦੀ ਕਲਾ ਵਰਤ ਰਹੀ ਹੈ। ਆਇਆ ਤਾ ਕਾ ਸਫਲ ਹੈ ਪਰਉਪਕਾਰੀ ਹੋਏ, ਦੂਖ ਸਹਿ ਸਿਰ ਆਪਣੈ, ਸੁਖਦਾਈ ਸਭ ਕੋਇ। ਭਾਈ ਤਾਰੂ ਸਿੰਘ ਜੀ ਦਾ ਪ੍ਰਸੰਗ ਹਿਰਦੇ ਤੋਂ ਸੁਣਨ ਮਾਤਰ ਨਾਲ ਹੀ ਸਿੱਖ ਦੀ ਸਿੱਖੀ ਕੇਸਾਂ ਸੁਆਸਾਂ ਨਿਭ ਜਾਂਦੀ ਹੈ। ਤੇ ਅੱਜ ਆਪਾਂ 21ਵਾਂ ਭਾਗ ਪੜ੍ਹ ਲਿਆ ਹੈ। ਅਗਲੀ ਵਾਰੀ ਆਪਾਂ 22ਵਾਂ ਭਾਗ ਪੜ੍ਹਾਂਗੇ। ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਜਰੂਰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ। ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।